ਸਤਿ ਸ੍ਰੀ ਅਕਾਲ ਵੀਰਿਓ। ਵੀਰੋ, ਮਰੇ ਨਾਂ ਦਾ ਇੱਕ ਅੰਗਰੇਜ਼ ਅਫਸਰ ਜਿਹੜਾ ਹਿਸਟਰੀ ਆਫ ਬ੍ਰਿਟਿਸ਼ ਇੰਡੀਆ, ਉਹ ਕਿਤਾਬ 'ਚ ਲਿਖਦਾ ਵਾ ਕਿ ਇਹ ਤੇ ਵੇਖਿਆ ਸੰਸਾਰ ਤੇ ਕਿ ਲੜਾਈਆਂ ਹੋ ਕੇ ਬਾਅਦ 'ਚ ਸਮਝੌਤੇ ਹੁੰਦੇ, ਪਰ ਜਦੋਂ ਸਿੱਖ ਰਾਜ ਨੂੰ ਖਾਲਸਾ ਰਾਜ ਨੂੰ ਮਿਲਾਇਆ ਗਿਆ ਵਾ, ਈਸਟ ਇੰਡੀਆ ਕੰਪਨੀ ਨੇ ਉਹਦੇ ਤੇ ਅਧਿਕਾਰ ਕੀਤਾ, ਤੇ ਪਹਿਲਾਂ ਸਮਝੌਤਾ ਤੇ ਫੇਰ ਲੜਾਈ, ਇਹ ਨਹੀਂ ਆਂਦਾ ਕਦੀ ਸਮਝ 'ਚ ਆਈ। ਇਹ ਸੀ ਆਂਦਾ ਅੰਗਰੇਜ਼ ਰਾਜ ਦੀ ਨੀਂਹ। ਸਮਝਣ ਵਾਲੇ ਵੀਰ ਸਮਝ ਗਏ ਹੋਣੇ। ਵੀਰਿਓ, ਜਦੋਂ ਸਭਰਾਵਾਂ ਵਾਲੀ ਲੜਾਈ ਹੋਣ ਲੱਗੀ ਨਾ, ਤੇ ਲਾਲ ਸਿੰਘ ਮਿਸਰ ਇਹ ਸੀ ਕਮਾਂਡਰ ਇਨ ਚੀਫ ਫੌਜਾਂ ਦਾ, ਤੇ ਜਿਹੜਾ ਪਿੱਛੋਂ ਰਾਸ਼ਨ ਪਾਣੀ ਆਉਂਦਾ ਸੀ ਨਾ, ਅੰਗਰੇਜ਼ਾਂ ਦੇ ਥੱਲੇ ਇੱਥੋਂ ਤੱਕ ਇਹ ਵੜਿਆ, ਇਹਨੇ ਬੇਲੀਆਂ ਵਾਲਾ ਪੁਲ ਤੇ ਤੋੜਿਆ ਹੀ ਤੋੜਿਆ, ਬਰੂਦ ਵੀ ਘੱਲਣੋਂ ਮੰਨ ਗਏ, ਤੇ ਜਿਹੜਾ ਫੌਜ ਨੇ ਦਾਣਾ ਡੱਪਾ ਰਾਸ਼ਨ ਪਾਣੀ ਘੋੜਿਆਂ ਨੂੰ ਪਾਉਣਾ, ਉਹ ਵੀ ਇਹਨੇ ਕਮਬਖ਼ਤ ਨੇ ਰੋਕ ਦਿੱਤਾ। ਤੇ ਕੁਝ ਫੌਜੀ ਸਿਪਾਹੀ ਖਾਲਸੇ ਦੇ ਅੱਠ ਦਸ ਪ੍ਰਤੀਨਿਧ ਰੂਪ ਵਜੋਂ ਉੱਠ ਕੇ ਨਾ ਤੇ ਲਾਹੌਰ ਆਏ ਮਹਾਰਾਣੀ ਜਿੰਦਾ ਕੋਲ, ਤੇ ਉਹਨਾਂ ਆਣ ਕੇ ਕਿਹਾ, ਜੀ ਦੋ ਦਿਨ ਹੋ ਗਏ ਛੋਲੇ ਤੇ ਗਾਜਰਾਂ ਤੇ ਅਸੀਂ ਗੁਜ਼ਾਰਾ ਕੱਚੀਆਂ ਤੇ ਕਰਨ ਡਏ ਹਾਂ, ਤੇ ਸਾਨੂੰ ਘੱਟੋ ਘੱਟ ਖਾਣ ਪੀਣ ਨੂੰ ਤੇ ਸਮਾਨ ਅੱਗੇ ਪਹੁੰਚਾਓ। ਤੇ ਮਹਾਰਾਣੀ ਜਿੰਦਾ ਹੁਣ ਐਡੀ ਕਿਹੜੀ ਉਹ ਤਜਰਬੇਕਾਰ ਸੀ ਨਾ, ਜਿੱਦਾਂ ਉਹਨੇ ਸੁਣੀਆਂ ਸੁਣਾਈਆਂ, ਉਹ ਉਲਟਾ ਕਹਿੰਦੀ, ਆਹ ਚੁੱਕੋ ਘੱਗਰੀ। ਉਹ ਜਿਹੜੇ ਸੱਤ ਅੱਠ ਖਾਲਸੇ ਦੇ ਜਵਾਨ ਆਏ ਸੀ ਨਾ ਫੌਜੀ, ਉਹਨਾਂ ਅਗਾੜੀ ਇੱਕ ਘੱਗਰੀ ਸੁੱਟ ਕੇ ਆਂਹਦੀ, ਤੁਸੀਂ ਪਾ ਲਓ ਘੱਗਰੀਆਂ ਤੇ ਮੈਂ ਜਾਨੀ ਜੰਗ ਨੂੰ, ਮੈਂ ਅੰਗਰੇਜ਼ਾਂ ਨਾਲ ਲੜਦੀ। ਖਾਲਸਾ ਫੌਜ ਨੇ ਇਹੋ ਜਿਹਾ ਗੁੱਸਾ ਖਾਧਾ। ਚਾਹੀਦਾ ਤੇ ਰਾਣੀ ਨੂੰ ਇਹ ਸੀ ਕਿ ਲਾਲ ਸਿੰਘ ਦੀ ਪੜਚੋਲ ਕਰਦੀ ਕਿ ਉਹ ਅਗਾੜੀ ਰਾਸ਼ਨ ਪਾਣੀ ਪਹੁੰਚਾਉਂਦਾ ਵੀ ਕਿ ਨਹੀਂ। ਖਾਲਸਾ ਖਾ ਕੇ ਗੁੱਸਾ ਤੇ ਜਾ ਸਭਰਾਵੀਂ ਸਿੱਧਾ ਅੰਗਰੇਜ਼ ਨੂੰ ਟੱਕਰਿਆ। ਦੋਸਤੋ, ਇਹੋ ਇਹੋ ਜਿਹੀਆਂ ਔਕੜਾਂ ਖਾਲਸਾ ਫੌਜ ਨੇ ਸਹੀਆਂ, ਫੇਰ ਜਾ ਕੇ ਅੰਗਰੇਜ਼ ਜਿੱਤਿਆ। ਤੇ ਖੁਦ ਅੰਗਰੇਜ਼ ਆਪਦੀਆਂ ਕਿਤਾਬਾਂ 'ਚ ਲਿਖਣ ਡਏ ਆ ਕਿ ਬੇਈਮਾਨੀ ਕਰਕੇ ਖਾਲਸਾ ਰਾਜ, ਜਿਹੜਾ ਸਿੱਖ ਰਾਜ ਆ, ਉਹਨੂੰ ਅੰਗਰੇਜ਼ਾਂ ਨੇ ਮਿਲਾਇਆ। ਉਹ ਜਿਹੜਾ ਤੇਜ ਲਾਲ ਸਿੰਘ, ਤੇਜਾ ਸਿੰਘ ਦੋਵੇਂ ਫੇਰੂ ਸ਼ਹਿਰ ਦੀ ਲੜਾਈ 'ਚ ਅੰਗਰੇਜ਼ ਹਾਰ ਗਏ ਸੀ ਤੇ ਉਹ ਸਾਰਾ ਕੁਝ ਆਪਦਾ ਲੂਹਣ ਲੱਗੇ ਸੀ, ਤੇ ਉਸੇ ਵੇਲੇ ਇਹਦਾ ਇੱਕ ਸੂਹੀਆ ਚਲੇ ਗਿਆ ਵੀ ਮੈਂ ਸਿੱਖਾਂ ਦੇ ਵਿੱਚੋਂ ਅੱਧੀ ਫੌਜ ਭਜਾ ਕੇ ਲੈ ਜਾਣੀ ਆ ਤੇ ਤੁਸੀਂ ਨਾ ਭੱਜਿਓ। ਨਹੀਂ ਤੇ ਇਹਦੇ ਕੋਲ ਤੀਹ ਹਜ਼ਾਰ ਤਰੋ ਤਾਜ਼ਾ ਫੌਜ ਸੀ, ਤੇ ਰਾਤ ਨੂੰ ਅੰਗਰੇਜ਼ ਹੱਸ ਹੁੰਬ ਕੇ ਡਿੱਗੇ ਢੱਠੇ ਪਏ ਸੀ, ਤੇ ਦਿਨ ਚੜ੍ਹਦੇ ਨੂੰ ਇਹਦੇ ਸਿਪਾਹੀਆਂ ਹੀ ਇਹਨੂੰ ਆਖਿਆ, ਓ ਤੇਜਿਆ, ਓ ਲਾਲਿਆ, ਚੱਲ ਆਪਾਂ ਹਮਲਾ ਕਰੀਏ, ਅੰਗਰੇਜ਼ ਹੁੱਸੇ ਹਾਰੇ ਹੀ, ਹੁਣ ਦੋ ਫੱਟਾਂ ਦਾ ਕੰਮ ਹੀ ਤੇ ਅੰਗਰੇਜ਼ ਇੰਡੀਆ ਚੋਂ ਹੀ ਨਿਕਲ ਜਾਣਾ। ਤੇ ਇਹ ਜਵਾਨ ਤੇ ਪਹਿਲਾਂ ਹੀ ਬੇਈਮਾਨ ਸੀ, ਇਹਨਾਂ ਤੇ ਪਹਿਲਾਂ ਹੀ ਉੱਥੇ ਕਿਹਾ, ਕਿਸੇ ਕਿਹਾ ਮੈਂ ਕਸ਼ਮੀਰ ਲੈਣਾ, ਗੁਲਾਬ ਸਿੰਘ ਨੇ ਕਿਹਾ, ਕਿਸੇ ਕਿਹਾ ਮੈਨੂੰ ਵਜ਼ੀਰ ਬਣਾ ਦਿਓ, ਕਿਸੇ ਕੁਛ। ਤੇ ਇਹੋ ਹੀ ਲਾਲ ਸਿੰਘ ਆ ਜਿਹੜਾ ਗੱਦਾਰ, ਜਦੋਂ ਉੱਥੇ ਉਹਨੂੰ ਕਬਜ਼ਾ ਦਿਵਾਉਣ ਲੱਗੇ ਨਾ ਕਸ਼ਮੀਰ ਗੁਲਾਬ ਸਿੰਘ ਨੂੰ ਅੰਗਰੇਜ਼, ਤੇ ਇਹਨੇ ਉਹਨੂੰ ਚੁੱਕਤਾ ਉੱਥੇ ਜਿਹੜਾ ਮੁਸਲਮਾਨ ਸੀ ਜਰਨਲ, ਵੀ ਇਹਨੂੰ ਕਬਜ਼ਾ ਨਾ ਦੇਈਂ। ਤੇ ਮੁੜ ਕੇ ਅੰਗਰੇਜ਼ਾਂ ਨੇ ਨਾ ਇਹਦੇ ਤੇ ਮੁਕੱਦਮਾ ਚਲਾ ਕੇ ਖੁੱਲ੍ਹੀ ਅਦਾਲਤ 'ਚ ਤੇ ਇਹਨੂੰ ਅੰਗਰੇਜ਼ੀ ਰਾਜ 'ਚੋਂ ਬਾਹਰ ਨਿਕਲ ਜਾਣ ਲਈ ਕਿਹਾ ਸੀ, ਤੇ ਮੁੜ ਕੇ ਕਾਬਲ ਰਾਂ ਨਾਲ ਮਰਿਆ ਜਾ ਕੇ ਗੱਦਾਰ, ਤੇ ਸਿੱਖਾਂ ਦਾ ਰਾਜ ਇਹਨੇ ਡੋਬਿਆ। ਦੋਸਤੋ, ਇਹੋ ਜਿਹੀਆਂ ਕਈ ਘਟਨਾਵਾਂ ਸੁਣ ਕੇ ਲੂੰ ਕੰਡੇ ਖੜ੍ਹੇ ਉੱਠਦੇ। ਮੈਂ ਕਈ ਵਾਰੀ ਆਹਨਾ ਹਾਂ ਕਿ ਖਾਲਸਾ, ਅਕਾਲ ਪੁਰਖ ਦਾ ਖਾਲਸਾ, ਤੇ ਇਹਦੀ ਜੰਗਾਂ 'ਚ ਕਿਉਂ ਹਾਰ ਹੁੰਦੀ ਰਹੀ? ਉਹ ਨਹੀਂ, ਖਾਲਸੇ ਦੀ ਨਹੀਂ ਹਾਰ ਹੋਈ। ਫੇਰੂ ਸ਼ਹਿਰ ਵਾਲੀ ਲੜਾਈ ਪੜ੍ਹਿਓ ਮੇਰੇ ਵੀਰ ਸਾਰੀ, ਚੇਲਿਆਂ ਵਾਲੀ ਲੜਾਈ ਪੜ੍ਹਿਓ, ਖਾਲਸਾ ਜਿੱਤਿਆ ਜਿੱਤਿਆ ਹਰਾਇਆ ਇਹਨਾਂ ਗੱਦਾਰਾਂ ਨੇ। ਸ਼ਾਮ ਸਿੰਘ ਅਟਾਰੀ ਨੂੰ ਜਾ ਕੇ ਤੰਬੂ 'ਚ ਆਂਹਦਾ, ਗੱਦਾਰ, ਮੈਂ ਤੇ ਭੱਜ ਜਾਣਾ, ਤੂੰ ਵੀ ਭੱਜ ਜੀਂ। ਉਹ ਸ਼ਾਮ ਸਿੰਘ ਅਟਾਰੀ ਦਾ ਖੂਨ, ਉਹ ਪੰਜਾਬ ਦੀ ਮਿੱਟੀ ਦਾ ਖੂਨ ਗੱਦਾਰੀ ਕਰ ਜੇ।